ਹੁਣ ਸਾਧ ਸੰਗਤ ਜੀਓ, ਇਹ ਜਿਹੜਾ ਪੰਜੇ ਆ ਕਾਮਾਦਿਕ, ਕਾਮ ਨੂੰ ਸੰਜਮ 'ਚ ਬਦਲਣਾ, ਸਹਿਜ ਵਿੱਚ ਬਦਲਦਾ। ਕ੍ਰੋਧ ਵੀਰ ਰਸ 'ਚ ਬਦਲਦਾ। ਕ੍ਰੋਧ ਨਹੀਂ ਕਰਨਾ, ਪਰ ਵੀਰ ਰਸ ਵਿੱਚ ਆਉਣਾ, ਖੰਡਾ ਖੜਕਾਉਣਾ। ਲੋਭ ਨੂੰ ਲੋਭ ਨੂੰ ਬਦਲਣਾ ਹੈ ਸੰਤੋਖ ਵਿੱਚ, ਔਰ ਹੰਕਾਰ ਨੂੰ ਨਿਮਰਤਾ ਵਿੱਚ। ਹੀਣ ਭਾਵਨਾ 'ਚ ਨਹੀਂ ਜਾਣਾ, ਨਿਮਰਤਾ 'ਚ ਬਦਲਣਾ। ਮੋਹ ਨੂੰ ਪ੍ਰੇਮ 'ਚ ਬਦਲਣਾ। ਇਹ ਇਹ ਸਹਿਜ ਦੇ ਵਿੱਚ ਹੁੰਦਾ ਹੀ ਇਸ ਤਰ੍ਹਾਂ ਹੀ। ਇਹਨੂੰ ਸਹਿਜ ਕਹਿੰਦੇ। ਬਿਲਕੁਲ ਸਰਲਤਾ, ਡਾਇਕੋਟਮੀ ਤੋਂ ਰਹਿਤ, ਡੁਅਲਿਟੀ ਤੋਂ ਬਾਹਰ, ਏਕੇ ਨਾਲ ਪ੍ਰੀਤ। ਔਰ ਇਹ ਹੋਣਾ ਸਾਰਾ ਕੁਝ ਗੁਰੂ ਦੀ ਭੇਂਟਾ ਨਾਲ। ਗੁਰ ਭੇਂਟੇ ਸਹਿਜ ਪਾਇਆ, ਆਪਣੀ ਕਿਰਪਾ ਕਰਿਆ ਰਜਾਇਆ। ਗੁਰੂ ਦੀ ਭੇਂਟ ਤੋਂ ਬਿਨਾਂ ਇਹ ਚੀਜ਼ਾਂ ਨਹੀਂ ਹੋਣੀਆਂ। ਹਉਮੈ ਟੁੱਟਣ ਤੋਂ ਮੁਰਾਦ ਹੈ, ਹਉਮੈ ਟੁੱਟੇ ਬਿਨਾਂ ਇਹ ਚੀਜ਼ਾਂ ਨਹੀਂ ਪੈਦਾ ਹੋਣੀਆਂ। ਸਾਧ ਸੰਗਤ ਜੀ, ਅੱਗੇ ਥੋੜ੍ਹੀ ਜਿਹੀ ਵਿਚਾਰ ਹੋਰ ਵੀ ਹੈ ਜੇ ਸਹਿਜ ਦੇ ਉੱਤੇ।